ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫੇਰ ਹਾਜ਼ਰ ਹੋਏ ਨਵੇਂ ਵੀਡੀਓ ਦੇ ਨਾਲ ਤੇ ਨਵੇਂ ਟਰੈਕਟਰ ਦੇ ਨਾਲ। ਜੌਨ ਡੀਅਰ ਟਰੈਕਟਰ ਲੈ ਕੇ ਹਾਜ਼ਰ ਹੋਏ ਆ ਜੀ, 5204। ਸਾਫ ਟਰੈਕਟਰ ਆ ਜੀ, ਸਰਕਾਰੀ ਨੰਬਰ ਪਲੇਟਾਂ ਦੇ ਨਾਲ ਟਰੈਕਟਰ ਆ ਜੀ। ਮਾਡਲ ਦੀ ਗੱਲ ਕਰੀਏ ਜੀ, 2012 ਮਾਡਲ ਹੈ, ਪੰਜਾਬ ਨੰਬਰ ਹੈ ਜੀ, ਡਬਲ ਕਲੱਚ ਹੈ, ਪੰਜਾਬ ਨੰਬਰ ਤੇ ਡਬਲ ਕਲੱਚ ਹੈ ਜੀ, ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਆ ਜੀ, ਤੇਲ ਬ੍ਰੇਕਾਂ ਦੇ ਨਾਲ। ਟਾਇਰਾਂ ਦੀ ਗੱਲ ਕਰੀਏ ਜੀ, 45 ਪੈਸੇ ਟਾਇਰ ਟਰੈਕਟਰ ਦੇ, ਰੰਗ ਪੇਂਟ ਦਾ ਬਿਲਕੁਲ ਸਾਫ਼ ਤੇ ਉਰਿਜਨਲ ਟਰੈਕਟਰ ਪਿਆ ਜੀ। ਇੰਜਨ ਗੇਅਰ ਦੀ ਗੱਲ ਕਰੀਏ, ਬਿਲਕੁਲ ਸਾਫ਼ ਟਰੈਕਟਰ ਪਿਆ ਜੀ, ਸੈਲਫ ਸਟਾਰਟ, ਸਾਰਾ ਓਕੇ ਟਰੈਕਟਰ ਹੈ ਜੀ। ਰੇਟ ਦੀ ਗੱਲ ਕਰੀਏ, 4,25,000 ਬਾਈ ਹੁਣਾਂ ਦੀ ਡਿਮਾਂਡ। ਸਕਰੀਨ ਤੇ ਨੰਬਰ ਹੈ ਜੀ 8427725955, ਨੰਬਰ ਤੋਂ ਸਾਰੀ ਜਾਣਕਾਰੀ ਆਪਾਂ ਲੈ ਸਕਦੇ ਹਾਂ ਜੀ। 4,25,000 ਨੰਬਰ ਆ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ।